ਅਜੀਤ ਅਤੇ ਉਸ ਦੀ ਘਰਵਾਲੀ ਮਨਪ੍ਰੀਤ ਹਰ ਮੱਸਿਆ ਦੀ ਤਰ੍ਹਾਂ ਅੱਜ ਵੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਹਨ, ਲੇਕਿਨ ਅੱਜ ਤੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡਾ ਮੋੜ ਆਉਣ ਵਾਲਾ ਹੈ, ਜਿਸ ਬਾਰੇ ਸ਼ਾਇਦ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੈ। ਸ਼੍ਰੀ ਰਾਮਦਾਸ ਨਗਰੀ ਵਿੱਚ ਆਉਂਦੇ ਹੀ ਦਰਬਾਰ ਸਾਹਿਬ ਪਹੁੰਚਦੇ ਹਨ ਅਤੇ ਉੱਥੇ ਮੱਥਾ ਟੇਕਦੇ ਹਨ। ਮੱਥਾ ਟੇਕਣ ਤੋਂ ਬਾਅਦ ਸਾਹਮਣੇ ਲੰਗਰ ਛਕਣ ਚਲੇ ਜਾਂਦੇ ਹਨ। ਹਾਂਜੀ ਦੋਸਤੋ, ਲੰਗਰ ਛਕ ਕੇ ਫਿਰ ਥੋੜ੍ਹੀ ਦੇਰ ਆਰਾਮ ਕਰਨ ਤੋਂ ਬਾਅਦ, ਕੀਰਤਨ ਸੁਣਨ ਤੋਂ ਬਾਅਦ ਸ਼੍ਰੀ ਬਾਬਾ ਦੀਪ ਸਿੰਘ ਗੁਰੂ ਘਰ ਪੈਦਲ ਯਾਤਰਾ ਕਰਦੇ ਹਨ, ਜੋ ਕਿ ਕਿਲੋਮੀਟਰ ਦਾ ਰਸਤਾ ਹੈ। ਦੋਸਤੋ, ਉਸ ਭੀੜੀਆਂ ਜਿਹੀਆਂ ਗਲੀਆਂ ਦੇ ਵਿੱਚ ਕੁਝ ਲੋਕ ਜਿਹੜੇ ਹਨ ਜ਼ਮੀਨਾਂ ਤੇ ਬੈਠੇ ਹਨ ਅਤੇ ਬੜੇ ਪਾਟੇ ਪੁਰਾਣੇ ਕੱਪੜੇ ਪਾਏ ਹਨ। ਉਹਨਾਂ ਦੇ ਵਿਚਕਾਰ ਇੱਕ ਬਾਈ ਸਾਲਾ ਲੜਕੀ ਜੋ ਕਿ ਪਾਟੇ ਪੁਰਾਣੇ ਕੱਪੜੇ ਪਾਏ ਬੜੇ ਹੀ ਜ਼ਖਮੀ ਹਾਲਾਤ ਦੇ ਵਿੱਚ ਨਜ਼ਰ ਆ ਰਹੀ ਹੈ, ਦੇਖਣ ਨੂੰ ਮਿਲ ਰਹੀ ਹੈ। ਕੁਝ ਲੋਕ ਉਸ ਨੂੰ ਤਾਨੇ ਮਾਰ ਰਹੇ ਹਨ ਵੀ ਹਜੇ ਚੰਗੀ ਭਲੀ ਹੈ, ਕੋਈ ਕੰਮ ਕਰ ਲੈ, ਕਿਸੇ ਚੰਗੇ ਘਰ ਦੀ ਲੱਗਦੀ ਹੈ, ਕਿਉਂ ਇੱਥੇ ਬੈਠੀ ਹੈ, ਭੀਖ ਮੰਗ ਰਹੀ ਹੈ। ਲੇਕਿਨ ਕਿਸੇ ਨੂੰ ਵੀ ਉਸ ਦੀ ਪਿਛਲੀ ਹਾਲਾਤ ਨਹੀਂ ਪਤਾ, ਕਿੱਥੋਂ ਗੁਜ਼ਰ ਕੇ ਆਈ ਹੈ ਅਤੇ ਇੱਥੇ ਕਿਵੇਂ ਪਹੁੰਚੀ ਹੈ। ਦੋਸਤੋ, ਕੋਲ ਜਾਂਦੇ ਹਨ, ਕੋਲ ਜਾਂਦੇ ਸਾਰ ਇੱਕਦਮ ਅਚਾਨਕ ਹੀ ਅੰਦਰੋਂ ਆਵਾਜ਼ ਉੱਠਦੀ ਹੈ ਵੀ ਇਸ ਲੜਕੀ ਨੂੰ ਆਪਾਂ ਜਾਣਦੇ ਹਾਂ। ਹਾਂਜੀ, ਮਨਪ੍ਰੀਤ ਜਿਹੜੀ ਹੈ ਉਸ ਲੜਕੀ ਦੇ ਕੋਲ ਜਿਵੇਂ ਹੀ ਪਹੁੰਚਦੀ ਹੈ, ਇੱਕਦਮ ਜ਼ਮੀਨ ਤੇ ਡਿੱਗ ਜਾਂਦੀ ਹੈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ, ਆਪਣੀਆਂ ਅੱਖਾਂ ਤੇ ਵਿਸ਼ਵਾਸ ਕਰਨਾ ਹਟ ਜਾਂਦੀ ਹੈ। ਉਸ ਨੂੰ ਇਸ ਤਰ੍ਹਾਂ ਹੋਇਆ ਦੇਖ ਘਰ ਵਾਲਾ ਅਜੀਤ ਨੇੜੇ ਆਉਂਦਾ ਹੈ। ਉਹ ਵੀ ਜਿਵੇਂ ਉਸ ਕੁੜੀ ਦੇ ਮੂੰਹ ਵੱਲ ਤੱਕਦਾ ਹੈ, ਉਸ ਕੁੜੀ ਦੇ ਚਿਹਰੇ ਵੱਲ ਤੱਕਦਾ ਹੈ, ਕੁਝ ਆਪਣਾਪਨ ਦਿਖਦਾ ਹੈ ਤਾਂ ਇੱਕਦਮ ਬੋਲਦਾ ਹੈ, ਭਾਰੀ ਜਿਹੀ ਆਵਾਜ਼ ਦੇ ਵਿੱਚ ਕਹਿੰਦਾ ਹੈ ਕਿ ਧੀਏ, ਤੇਰਾ ਨਾਮ ਕੀ ਹੈ? ਅੱਗੋਂ ਆਵਾਜ਼ ਆਉਂਦੀ ਹੈ, ਜੀ ਮੇਰਾ ਨਾਮ ਅਮਨ ਹੈ। ਹੁਣ ਅਮਨ ਸੁਣ ਕੇ ਦੋਸਤੋ ਦੋਵੇਂ ਮਾਤਾ ਪਿਤਾ ਦੇ ਵਿੱਚ ਇੱਕ ਖੁਸ਼ੀ ਵੀ ਹੈ, ਇੱਕ ਗਮ ਵੀ ਹੈ, ਰੋਣ ਲੱਗ ਜਾਂਦੇ ਹਨ। ਦੋਸਤੋ, ਉਹ ਹੰਝੂ ਕਹਿਣੇ ਮੁਸ਼ਕਲ ਹਨ ਵੀ ਖੁਸ਼ੀ ਦੇ ਹਨ ਜਾਂ ਫਿਰ ਗਮੀ ਦੇ। ਉਸ ਲੜਕੀ ਨੂੰ ਆਪਣੇ ਗਲ ਨਾਲ ਲਗਾ ਲੈਂਦੇ ਹਨ। ਇਹ ਨਜ਼ਾਰਾ ਆਸ-ਪਾਸ ਦੇ ਲੋਕ ਸਭ ਇਕੱਠੇ ਹੋ ਕੇ ਦੇਖ ਰਹੇ ਹਨ। ਆਖਿਰਕਾਰ ਕੌਣ ਹੈ ਉਹ ਲੜਕੀ, ਕੀ ਲੱਗਦੀ ਹੈ ਉਹਨਾਂ ਦੋਨਾਂ ਦੀ ਅਤੇ ਕਿਉਂ ਉੱਥੇ ਦੁਖੀ ਹੋ ਰਹੇ ਹਨ ਅਤੇ ਕਿਉਂ ਸੜਕ ਦੇ ਵਿਚਾਲੇ ਬੈਠੀ ਇੱਕ ਭਿਖਾਰਨ ਦੇ ਗਲ ਲੱਗ ਕੇ ਇਸ ਤਰ੍ਹਾਂ ਕਿਉਂ ਰੋ ਰਹੇ ਹਨ? ਆਖਿਰ ਕੀ ਹੈ ਇਸ ਪਿੱਛੇ ਦੀ ਕਹਾਣੀ, ਦੱਸਾਂਗੇ ਜੀ ਪੂਰੀ video ਦੇ ਵਿੱਚ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਐਸੇ ਤਰ੍ਹਾਂ ਦੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਕਹਾਣੀ ਸ੍ਰੀ ਦਰਬਾਰ ਸਾਹਿਬ ਤੋਂ ਹੀ ਸ਼ੁਰੂ ਹੁੰਦੀ ਹੈ, ਲੇਕਿਨ ਦਿਨ ਅੱਜ ਦਾ ਨਹੀਂ ਹੈ ਜੀ, ਦਿਨ ਹੈ ਜੀ ਜਨਵਰੀ ਦੋ ਹਜ਼ਾਰ ਤੇਰਾਂ ਦਾ। ਦੋਸਤੋ, ਮੱਸਿਆ ਵਾਲਾ ਦਿਨ ਹੈ ਅਤੇ ਅੱਜ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹਰ ਮੱਸਿਆ ਦੀ ਤਰ੍ਹਾਂ ਕਾਫੀ ਭੀੜ ਹੈ, ਕਾਫੀ ਸੰਗਤ ਦੂਰੋਂ ਨੇੜੋਂ ਇੱਥੇ ਮੱਥਾ ਟੇਕਣ ਆਈ ਹੈ। ਉੱਥੇ ਹੀ ਅੰਮ੍ਰਿਤਸਰ ਦੇ ਨੇੜੇ ਹੀ ਇੱਕ ਪਿੰਡ ਦੇ ਵਿੱਚੋਂ ਇੱਕ ਜੋੜਾ ਜੋ ਹੈ ਹਰ ਮੱਸਿਆ ਦੀ ਤਰ੍ਹਾਂ ਅੱਜ ਇੱਥੇ ਮੱਥਾ ਟੇਕਣ ਆਏ ਹਨ। ਦੋਸਤੋ, ਜੋੜੇ ਦੇ ਵਿੱਚ ਘਰਵਾਲਾ ਅਜੀਤ ਅਤੇ ਉਸਦੀ ਪਤਨੀ ਮਨਪ੍ਰੀਤ ਹੈ ਅਤੇ ਇੱਕ ਛੋਟੀ ਬੱਚੀ ਅਮਨਪ੍ਰੀਤ ਹੈ। ਅਮਨਪ੍ਰੀਤ ਤਕਰੀਬਨ ਦਸ ਕੁ ਸਾਲਾਂ ਦੀ ਹੈ ਅਤੇ ਅੱਜ ਸ਼੍ਰੀ ਦਰਬਾਰ ਸਾਹਿਬ ਹਰ ਮੱਸਿਆ ਦੀ ਤਰ੍ਹਾਂ ਆਪਣੇ ਮਾਤਾ-ਪਿਤਾ ਦੇ ਨਾਲ ਆਈ ਹੈ। ਉਸ ਨੂੰ ਇੱਥੋਂ ਦਾ ਕੋਨਾ-ਕੋਨਾ ਯਾਦ ਹੈ ਅਤੇ ਆਪਣੇ ਮਾਤਾ-ਪਿਤਾ ਤੋਂ ਬਿਨਾਂ ਹੀ ਇੱਧਰ-ਉੱਧਰ ਘੁੰਮਣ ਚਲੀ ਜਾਂਦੀ ਹੈ ਅਤੇ ਮਾਤਾ-ਪਿਤਾ ਉਸ ਨੂੰ ਵਾਰ-ਵਾਰ ਸਮਝਾਉਂਦੇ ਹਨ, ਲੇਕਿਨ ਆਪਣੇ ਮਾਤਾ-ਪਿਤਾ ਨੂੰ ਭਰੋਸੇ ਵਿੱਚ ਲੈਂਦੀ ਹੈ ਵੀ ਮੈਂ ਇੱਥੇ ਬਹੁਤ ਵਾਰ ਆ ਚੁੱਕੀ ਹਾਂ, ਮੈਨੂੰ ਤਾਂ ਸ਼੍ਰੀ ਦਰਬਾਰ ਸਾਹਿਬ ਦੇ ਕੱਲੇ-ਕੱਲੇ ਰਾਹ ਦਾ ਪਤਾ ਹੈ। ਦੋਸਤੋ, ਉੱਥੇ ਆਉਂਦੇ ਹਨ ਅਤੇ ਭਾਰੀ ਭੀੜ ਦੇ ਵਿੱਚ ਲਾਈਨ ਵਿੱਚ ਲੱਗ ਜਾਂਦੇ ਹਨ। ਦੋਸਤੋ, ਇਸ਼ਨਾਨ ਕਰਕੇ ਲਾਈਨ ਦੇ ਵਿੱਚ ਲੱਗ ਕੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਦੇ ਹਨ। ਤਿੰਨੋਂ ਬੜੇ ਖੁਸ਼ ਹਨ। ਬਾਹਰ ਆ ਕੇ ਸ਼੍ਰੀ ਕੜਾਹ ਪ੍ਰਸ਼ਾਦਾ ਦੇਗ ਛਕਦੇ ਹਨ। ਦੋਸਤੋ, ਬਾਹਰ ਸ਼੍ਰੀ ਗੁਰੂ ਰਾਮਦਾਸ ਲੰਗਰ ਹਾਲ ਦੇ ਵਿੱਚ ਜਾ ਕੇ ਲੰਗਰ ਛਕਦੇ ਹਨ ਅਤੇ ਹਰ ਵਾਰ ਦੀ ਤਰ੍ਹਾਂ ਬਾਬਾ ਦੀਪ ਸਿੰਘ ਗੁਰੂ ਘਰ ਉਧਰ ਚਲੇ ਜਾਂਦੇ ਹਨ। ਲੇਕਿਨ ਅੱਜ ਬੱਚੀ ਜਿਹੜੀ ਹੈ ਅਮਨਪ੍ਰੀਤ, ਉਹ ਮਾਤਾ ਤੋਂ ਥੋੜਾ ਅਲੱਗ ਹੋ ਕੇ ਕੁਝ ਖਿਡੌਣਿਆਂ ਵਾਲੇ ਪਾਸੇ ਚਲੀ ਗਈ ਹੈ। ਉਧਰ ਹੀ ਇੱਕ ਅਣਜਾਣ ਜਿਹਾ ਸ਼ਖਸ ਇੱਕ ਗੁਬਾਰਾ ਉਸ ਨੂੰ ਫ੍ਰੀ ਵਿੱਚ ਦੇਣ ਦੀ ਤਿਆਰ ਹੈ ਅਤੇ ਕਹਿੰਦਾ ਹੈ, ਤੈਨੂੰ ਆ ਟੋਫੀ ਚਾਹੀਦੀ ਹੈ? ਤਾਂ ਬੱਚੀ ਜਿਹੜੀ ਹੈ ਮਾਸੂਮੀਅਤ ਦੇ ਵਿੱਚ ਹਾਂ ਭਰਦੀ ਹੈ। ਹਾਲਾਂਕਿ ਉਸ ਨੂੰ ਮਾਤਾ ਨੇ ਸਿਖਾਇਆ ਹੈ ਵੀ ਅਣਜਾਣ ਬੰਦੇ ਕੋਲੋਂ ਕੋਈ ਵੀ ਚੀਜ਼ ਲੈ ਕੇ ਨਹੀਂ ਖਾਣੀ, ਲੇਕਿਨ ਫਿਰ ਵੀ ਬੱਚੇ ਤਾਂ ਬੱਚੇ ਹਨ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੈ। ਨਹੀਂ ਪਤਾ ਲੱਗਦਾ ਬੱਚਿਆਂ ਨੂੰ ਕੀ ਉਹਨਾਂ ਵਾਸਤੇ ਚੰਗਾ ਹੈ, ਕੀ ਮਾੜਾ। ਦੋਸਤੋ, ਉਹ ਟੋਫੀ ਜਿਹੜੀ ਹੈ ਉਸ ਅਣਜਾਣ ਸ਼ਖਸ ਤੋਂ ਖਾ ਲੈਂਦੀ ਹੈ। ਇਧਰੋਂ ਮਾਤਾ ਪਿਤਾ ਆਪਣੀ ਬੱਚੀ ਨੂੰ ਲੱਭ ਰਹੇ ਹਨ, ਲੇਕਿਨ ਬੱਚੀ ਤਾਂ ਹੁਣ ਗਲਤ ਬੰਦਿਆਂ ਦੇ ਹੱਥ ਲੱਗ ਚੁੱਕੀ ਹੈ। ਬੱਚੀ ਨੂੰ ਕਈ ਅਣਜਾਣ ਬੰਦਿਆਂ ਨੇ ਚੁੱਕ ਕੇ ਅਤੇ ਉਸ ਨੂੰ ਨਸ਼ੇ ਵਾਲੀ ਗੋਲੀ ਟੋਫੀ ਕਹਿ ਕੇ ਖਵਾ ਕੇ ਅਤੇ ਉੱਥੋਂ ਚਲਦੇ ਬਣਦੇ ਹਨ। ਦੋਸਤੋ, ਵੈਨ ਦੇ ਵਿੱਚ ਬੱਚੀ ਨੂੰ ਸੁੱਟ ਲਿਆ ਜਾਂਦਾ ਹੈ ਅਤੇ ਉਹਨਾਂ ਦੇ ਮੂੰਹ ਬੰਨੇ ਹਨ, ਕਿਸੇ ਨੂੰ ਪਛਾਣ ਨਹੀਂ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਹਨ, ਲੇਕਿਨ ਉੱਥੇ ਕੁਝ ਵੀ ਨਹੀਂ ਆਉਂਦਾ। ਸਭ ਮੂੰਹ ਬੰਨੇ ਬੰਦੇ ਆਉਂਦੇ ਹਨ। ਬਿਨਾਂ ਨੰਬਰ ਪਲੇਟ ਵਾਲੀ ਵੈਨ ਉੱਥੋਂ ਦੂਰ ਕਿਤੇ ਪਾਰਕ ਉਹਨਾਂ ਨੇ ਕੀਤੀ ਸੀ, ਉਸ ਦੇ ਵਿੱਚ ਬੱਚੀ ਨੂੰ ਬਿਠਾ ਕੇ, ਇੱਕ ਬੱਚੀ ਨਹੀਂ ਤਕਰੀਬਨ ਚਾਰ ਬੱਚੀਆਂ ਅਤੇ ਚਾਰ ਮੁੰਡੇ ਉਹਨਾਂ ਨੇ ਚੁੱਕ ਲਏ ਹਨ ਅਤੇ ਚਲੇ ਗਏ ਹਨ ਜੀ। ਕਿਸੇ ਨੂੰ ਅੰਦਾਜ਼ਾ ਨਹੀਂ ਹੈ ਵੀ ਕਿੱਧਰ ਗਏ ਹਨ। ਮਾਤਾ ਪਿਤਾ ਨੇ ਆਪਣਾ ਪੂਰਾ ਵਾਹ ਲਗਾ ਦਿੱਤਾ ਵੀ ਕਿਸੇ ਤਰੀਕੇ ਦੇ ਨਾਲ ਆਪਣੀ ਬੱਚੀ ਨੂੰ ਲੱਭਿਆ ਜਾਵੇ। ਸਭ ਪਾਸੇ ਪੋਸਟਰ ਲਗਾਏ ਜਾਂਦੇ ਹਨ ਗੁੰਮਸ਼ੁਦਾ ਦੀ ਤਲਾਸ਼ ਵਾਲੇ। ਦੋਸਤੋ, ਸੀਸੀਟੀਵੀ ਕੈਮਰੇ ਜਦੋਂ ਪੁਲਿਸ ਖੰਗਾਲਦੀ ਹੈ, ਵਿੱਚੋਂ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਵੀ ਬੱਚੀ ਤਾਂ ਹੁਣ ਗੁੰਮ ਹੋ ਚੁੱਕੀ ਹੈ। ਪੁਲਿਸ ਵਿੱਚ ਰਿਪੋਰਟ ਲਿਖਾਈ ਜਾਂਦੀ ਹੈ। ਬੜਾ ਬੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ ਵੀ ਕਿਸੇ ਤਰੀਕੇ ਦੇ ਨਾਲ ਉਹਨਾਂ ਦਾ ਪਤਾ ਲੱਗ ਜਾਵੇ, ਲੇਕਿਨ ਪਤਾ ਲੱਗਣਾ ਬੜਾ ਔਖਾ ਹੈ, ਕਿਉਂਕਿ ਜਿੱਥੋਂ ਦੀ ਉਹਨਾਂ ਨੇ ਵੈਨ ਪਾਰਕ ਕੀਤੀ ਸੀ ਉੱਥੇ ਕੋਈ ਵੀ ਸੀਸੀਟੀਵੀ ਲੱਗਿਆ ਨਹੀਂ ਹੈ ਅਤੇ ਉੱਥੋਂ ਉਸ ਬੱਚੀ ਨੂੰ ਨਾਲ ਹੀ ਕਈ ਬੱਚਿਆਂ ਨੂੰ ਉੱਥੋਂ ਚੱਕ ਕੇ ਲੈ ਗਏ ਹਨ। ਦੋਸਤੋ, ਹੁਣ ਉਸ ਨੂੰ ਚੱਕ ਕੇ ਰਾਜਸਥਾਨ ਦੇ ਵਿੱਚ ਦੂਰ ਲਿਜਾ ਕੇ ਕਿਤੇ ਨਾਗੌਰ ਵਾਲੇ ਇਲਾਕੇ ਦੇ ਵਿੱਚ ਬੱਚਿਆਂ ਨੂੰ ਵੇਚ ਦਿੱਤਾ ਜਾਂਦਾ ਹੈ। ਹੁਣ ਬੱਚਿਆਂ ਨੂੰ ਨਾਗੌਰ ਦੇ ਵਿੱਚ ਖਰੀਦ ਕੇ ਉਹਨਾਂ ਤੋਂ ਬੰਧੂਆ ਮਜ਼ਦੂਰੀ ਦਾ ਕੰਮ ਲਿਆ ਜਾਂਦਾ ਹੈ। ਅਮਨਪ੍ਰੀਤ ਜੋ ਕਿ ਬਚਪਨ ਤੋਂ ਹੀ ਆਪਣੇ ਮਾਤਾ-ਪਿਤਾ ਦੇ ਹੱਥਾਂ ਤੇ ਖੇਡੀ ਹੈ, ਬਿਲਕੁਲ ਵੀ ਕੰਮ ਨਹੀਂ ਕੀਤਾ ਅਤੇ ਹੱਥ ਵਿੱਚ ਬੱਠਲ ਲੈ ਕੇ ਭਾਰੇ ਪੱਥਰ ਆਪਣੇ ਸਿਰ ਤੇ ਚੁੱਕਣ ਲਈ ਤਿਆਰ ਹੈ, ਕਿਉਂਕਿ ਜੇਕਰ ਨਹੀਂ ਕਰਦੇ ਤਾਂ ਬਾਕੀ ਬੱਚਿਆਂ ਵਾਂਗ ਉਸ ਨੂੰ ਵੀ ਮਾਰਿਆ ਕੁੱਟਿਆ ਜਾਵੇਗਾ। ਉੱਥੇ ਕਈ ਬੱਚੇ ਕਈ ਕਈ ਸਾਲਾਂ ਦੇ ਬੰਦੇ ਹਨ, ਕੋਈ ਵੀਹ ਸਾਲ ਦਾ ਹੋ ਗਿਆ ਹੈ, ਕੋਈ ਹਲੇ ਪੱਚੀ ਸਾਲ ਦਾ ਹੈ, ਕੋਈ ਬਾਰਾਂ ਪੰਦਰਾਂ ਸਾਲ ਦਾ ਹੈ ਅਤੇ ਕਈ ਬੱਚੀਆਂ ਜੋ ਕਿ ਅਮਨਪ੍ਰੀਤ ਦੇ ਉਮਰ ਦੀਆਂ ਦਸ ਕੁ ਸਾਲ ਦੀਆਂ ਹਨ। ਦੋਸਤੋ, ਖਾਣ ਨੂੰ ਬੜਾ ਘੱਟ ਦਿੱਤਾ ਜਾਂਦਾ ਹੈ ਅਤੇ ਚੌਵੀ ਘੰਟੇ ਬਸ ਕੰਮ ਲਿਆ ਜਾਂਦਾ ਹੈ, ਕਦੇ ਕਿਹੜਾ ਕੰਮ, ਕਦੇ ਕਿਹੜਾ ਕੰਮ। ਕੁਝ ਬੱਚਿਆਂ ਦੀ ਕਿਸਮਤ ਚੰਗੀ ਹੈ, ਲੇਕਿਨ ਇੰਨੀ ਵੀ ਚੰਗੀ ਨਹੀਂ, ਕਿਉਂਕਿ ਉਹਨਾਂ ਨੂੰ ਕਿਸੇ ਚਾਹ ਵਾਲੇ ਨੇ ਖਰੀਦ ਲਿਆ ਹੈ ਅਤੇ ਚਾਹ ਵਾਲੀ ਹੱਟੀ ਤੇ ਕੰਮ ਕਰਵਾਇਆ ਜਾਂਦਾ ਹੈ। ਕਈ ਬੱਚਿਆਂ ਨੂੰ ਕੋਈ ਟਰੱਕਾਂ ਵਾਲੇ ਆਪਣੇ ਨਾਲ ਲੈ ਜਾਂਦੇ ਹਨ ਅਤੇ ਕੁਝ ਬੱਚਿਆਂ ਨੂੰ ਬਿਲਕੁਲ ਗਲਤ ਕੰਮ ਕਰਨ ਵਾਲੇ ਦਰਿੰਦੇ ਆਪਣੇ ਕੋਲ ਖਰੀਦ ਲੈਂਦੇ ਹਨ ਅਤੇ ਜਵਾਨ ਹੋਣ ਤੋਂ ਬਾਅਦ ਉਹਨਾਂ ਤੋਂ ਬੁਰੇ ਕੰਮ ਲਏ ਜਾਂਦੇ ਹਨ। ਲੇਕਿਨ ਅਮਨਪ੍ਰੀਤ ਦੀ ਕਿਸਮਤ ਇਸ ਗੱਲੋਂ ਚੰਗੀ ਹੈ ਵੀ ਉਸ ਨੂੰ ਕਿਸੇ ਇਹੋ ਜਿਹੇ ਬੰਦੇ ਨੇ ਖਰੀਦਿਆ ਨਹੀਂ ਹੈ, ਉੱਥੇ ਹੀ ਬੰਧੂਆ ਮਜ਼ਦੂਰੀ ਕਰਦੀ ਹੈ, ਉੱਥੇ ਹੀ ਆਪਣਾ ਜੀਵਨ ਯਾਪਨ ਕਰਦੀ ਹੈ। ਦੋਸਤੋ, ਕਈ ਸਾਲ ਬੀਤ ਚੁੱਕੇ ਹਨ, ਲੇਕਿਨ ਹਮੇਸ਼ਾ ਤੋਂ ਅਮਨਪ੍ਰੀਤ ਦੇ ਸੁਪਨਿਆਂ ਦੇ ਵਿੱਚ ਇਹ ਗੱਲ ਜ਼ਰੂਰ ਹੈ ਵੀ ਜੋ ਮਰਜ਼ੀ ਹੋ ਜੇ ਮੈਂ ਇੱਥੋਂ ਨਿਕਲਣਾ ਹੈ, ਇੱਥੋਂ ਨਿਕਲਣ ਦੇ ਸੁਪਨੇ ਵੇਖਦੀ ਹੈ। ਇੱਕ ਵਾਰ ਅਚਾਨਕ ਰਾਤ ਦਾ ਹਨੇਰਾ ਹੈ ਅਤੇ ਗਾਰਡ ਵੀ ਜਿਹੜੇ ਹਨ ਅੱਧ ਨੀਂਦਰੇ ਹਨ। ਦੋਸਤੋ, ਅਮਨਪ੍ਰੀਤ ਆਪਣੇ ਨਾਲ ਦੇ ਇੱਕ ਦੋ ਸਾਥੀਆਂ ਨੂੰ ਲੈ ਕੇ ਸਕੀਮ ਕੱਢਦੀ ਹੈ ਵੀ ਇੱਥੇ ਰਹਾਂਗੇ ਤਾਂ ਇਹਨਾਂ ਨੇ ਆਪਣੇ ਨਾਲ ਪਤਾ ਨਹੀਂ ਕੀ ਕੁਝ ਕਰ ਦੇਣਾ ਹੈ, ਪਤਾ ਨਹੀਂ ਆਪਾਂ ਨੂੰ ਮਾਰ ਦੇਣਗੇ ਜਾਂ ਫਿਰ ਗਲਤ ਕੰਮ ਨਾ ਕਰਨਗੇ, ਤਾਂ ਕਰਕੇ ਆਪਾਂ ਨੂੰ ਇੱਥੋਂ ਭੱਜਣਾ ਚਾਹੀਦਾ ਹੈ। ਬੜੀ ਬਹਾਦਰ ਬੱਚੀ ਹੈ ਅਤੇ ਇੱਕ ਟਰੱਕ ਦੇ ਹੇਠਾਂ ਬਿਲਕੁਲ ਲਿਪਟ ਜਾਂਦੇ ਹਨ। ਸੋਚਦੇ ਹਨ ਵੀ ਇੱਥੋਂ ਥੋੜ੍ਹੀ ਦੂਰ ਜਾ ਕੇ ਆਪਾਂ ਨਿਕਲ ਕੇ ਕਿਸੇ ਹੋਰ ਕੋਲ ਲਿਫਟ ਮੰਗ ਕੇ ਇੱਥੋਂ ਭੱਜ ਜਾਵਾਂਗੇ, ਲੇਕਿਨ ਉਹਨਾਂ ਨੂੰ ਅੰਦਾਜ਼ਾ ਨਹੀਂ ਹੈ ਵੀ ਉਹ ਤਾਂ ਹਾਲੇ ਬੱਚੇ ਹਨ, ਲੇਕਿਨ ਜਿਨ੍ਹਾਂ ਨੇ ਇਹਨਾਂ ਨੂੰ ਬੰਨ੍ਹ ਰੱਖਿਆ ਹੈ ਬੜੇ ਸ਼ਾਤਰ ਹਨ, ਦੂਰੋਂ ਨਿਗਾਹ ਰੱਖੀ ਬੈਠੇ ਹਨ ਵੀ ਕੌਣ ਕਿੱਧਰ ਜਾ ਰਿਹਾ ਹੈ। ਦੋਸਤੋ, ਅਮਨਪ੍ਰੀਤ ਅਤੇ ਉਸਦੇ ਜਿਹੜੇ ਸਾਥੀ ਹਨ ਉਹ ਉਵੇਂ ਹੀ ਪਲਾਨ ਦੇ ਅਨੁਸਾਰ ਇੱਕ ਟਰੱਕ ਦੇ ਵਿੱਚ ਟਰੱਕ ਦੇ ਥੱਲੇ ਬੈਠ ਜਾਂਦੇ ਹਨ ਅਤੇ ਕੁਝ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਟਰੱਕ ਸਟਾਰਟ ਹੁੰਦਾ ਹੈ, ਥੱਲੇ ਹੀ ਲਿਪਟ ਕੇ ਅੱਗੇ ਜਾਣਾ ਸ਼ੁਰੂ ਕਰ ਦਿੰਦੇ ਹਨ। ਇੱਕ ਬੱਚੀ ਜਿਹੜੀ ਹੈ ਉਹਨਾਂ ਦੇ ਵਿੱਚੋਂ ਚੱਲਦੇ ਟਰੱਕ ਤੋਂ ਉਹਦਾ ਹੱਥ ਛੁੱਟ ਜਾਂਦਾ ਹੈ, ਥੱਲੇ ਡਿੱਗ ਜਾਂਦੀ ਹੈ। ਉਸ ਦਾ ਸਿਰ ਤੇ ਕਾਫੀ ਗੰਭੀਰ ਚੋਟਾਂ ਹਨ। ਪਿੱਛੇ ਜਿਹੜੇ ਗਲਤ ਆਦਮੀ ਹਨ ਜਿਨ੍ਹਾਂ ਨੇ ਉਸ ਬੱਚਿਆਂ ਨੂੰ ਫੜਿਆ ਹੈ ਉਹ ਆ ਰਹੇ ਹਨ ਮੋਟਰਸਾਈਕਲ ਤੇ। ਉਸ ਬੱਚੀ ਜਿਹੜੀ ਹੈ ਜੋ ਡਿੱਗ ਪਈ ਹੈ ਉਸ ਨੂੰ ਚੁੱਕ ਲੈਂਦੇ ਹਨ। ਦੋਸਤੋ, ਅਮਨਪ੍ਰੀਤ ਦੇ ਮਗਰ ਗੁੰਡੇ ਲੱਗ ਚੁੱਕੇ ਹਨ। ਟਰੱਕ ਵਾਲਾ ਵੀ ਇਹ ਸਭ ਦੇਖ ਕੇ ਰੋਕ ਲੈਂਦਾ ਹੈ ਵੀ ਕੀ ਗੱਲ ਹੈ, ਕਿਉਂ ਮੇਰੇ ਪਿੱਛੇ ਆ ਰਹੇ ਹੋ? ਤਾਂ ਥੱਲੇ ਵੇਖਦੇ ਹਨ, ਥੱਲੇ ਕੁਝ ਬੱਚੇ ਟਰੱਕ ਦੇ ਨਾਲ ਲਿਪਟੇ ਹੋਏ ਹਨ ਅਤੇ ਕਿਸ ਤਰੀਕੇ ਦੇ ਨਾਲ ਇੱਥੋਂ ਭੱਜਣਾ ਚਾਹੁੰਦੇ ਹਨ। ਦੋਸਤੋ, ਹੁਣ ਉਹਨਾਂ ਦਾ ਪਲਾਨ ਤਾਂ ਫੇਲ ਹੋ ਚੁੱਕਿਆ ਹੈ, ਲੇਕਿਨ ਹੁਣ ਇਸ ਦੀ ਸਜ਼ਾ ਮਿਲੇਗੀ। ਅਮਨਪ੍ਰੀਤ ਅਤੇ ਉਸ ਦੇ ਦੋਸਤਾਂ ਨੂੰ ਬਹੁਤ ਕੁੱਟਿਆ ਮਾਰਿਆ ਜਾਂਦਾ ਹੈ। ਇੱਕ ਦੋਸਤ ਜਿਹੜੀ ਹੈ ਅਮਨਪ੍ਰੀਤ ਦੀ, ਜੋ ਕਿ ਥੱਲੇ ਡਿੱਗੀ ਸੀ, ਪਹਿਲਾਂ ਹੀ ਜ਼ਖਮੀ ਸੀ, ਉਤੋਂ ਉਸ ਨੂੰ ਹੋਰ ਕੁੱਟਿਆ ਮਾਰਿਆ ਜਾਂਦਾ ਹੈ, ਉੱਥੇ ਹੀ ਵਿਚਾਰੀ ਪੂਰੀ ਹੋ ਜਾਂਦੀ ਹੈ। ਹੁਣ ਆਪਣੇ ਇਸ ਦੋਸਤ ਦੀ ਹਾਲਾਤ ਦਾ ਜ਼ਿੰਮੇਵਾਰ ਸਭ ਅਮਨਪ੍ਰੀਤ ਨੂੰ ਠਹਿਰਾਉਂਦੇ ਹਨ ਵੀ ਸਾਰਾ ਇਸ ਦਾ ਪਲਾਨ ਸੀ, ਇਹੀ ਇੱਥੋਂ ਭੱਜਣਾ ਚਾਹੁੰਦੀ ਸੀ, ਐਸੇ ਕਰਕੇ ਅੱਜ ਆਪਣੇ ਵਿੱਚੋਂ ਇੱਕ ਬੱਚੀ ਜਿਹੜੀ ਹੈ ਆਪਣੀ ਜਾਨ ਗਵਾ ਚੁੱਕੀ ਹੈ। ਲੇਕਿਨ ਅਮਨਪ੍ਰੀਤ ਵਿਚਾਰੇ ਕਰੇ ਕੀ, ਉਸਨੇ ਤਾਂ ਸਭ ਕੁਝ ਚੰਗੇ ਵਾਸਤੇ ਕੀਤਾ ਸੀ, ਲੇਕਿਨ ਉਸ ਦੀ ਵੀ ਸੋਚ ਤੋਂ ਜ਼ਿਆਦਾ ਸਿਆਣੇ ਨਿਕਲੇ ਨਾਲ ਵਾਲੇ ਅਤੇ ਉਹਨਾਂ ਨੇ ਬਹੁਤ ਕੁੱਟਿਆ ਮਾਰਿਆ। ਕਈ ਦਿਨ ਤੱਕ ਜ਼ਖਮੀ ਹਾਲਾਤ ਦੇ ਵਿੱਚ ਕੰਮ ਕਰਦੀ ਹੈ, ਜਗ੍ਹਾ ਜਗ੍ਹਾ ਖੂਨ ਵਹਿ ਰਿਹਾ ਹੈ, ਲੇਕਿਨ ਕੰਮ ਤਾਂ ਕਰਨਾ ਹੈ ਨਾ, ਕਿਉਂਕਿ ਜੇਕਰ ਨਾ ਕੀਤਾ ਤਾਂ ਇਹ ਤਾਂ ਮਾਰ ਦੇਣਗੇ। ਇਹ ਨਹੀਂ ਸੋਚਦੇ ਵੀ ਅੱਗੇ ਭਾਵੇਂ ਛੋਟਾ ਬੱਚਾ ਹੈ ਭਾਵੇਂ ਵੱਡਾ, ਇਹਨਾਂ ਨੇ ਤਾਂ ਬਸ ਕੰਮ ਲੈਣਾ ਹੈ ਅਤੇ ਬਸ ਮਾਰਦੇ ਕੁੱਟਦੇ ਜਾਣਾ ਹੈ। ਬੱਚਿਆਂ ਤੇ ਭੋਰਾ ਵੀ ਤਰਸ ਨਹੀਂ ਖਾਂਦੇ, ਇਹਨਾਂ ਨੂੰ ਤਾਂ ਬਸ ਆਪਣੀ ਕਮਾਈ ਦੀ ਫਿਕਰ ਹੈ। ਦੋਸਤੋ, ਐਸੇ ਤਰ੍ਹਾਂ ਹੋਰ ਮਿਹਨਤ ਕਰਦੇ ਰਹਿੰਦੇ ਹਨ। ਇੱਕ ਸਾਲ ਬੀਤ ਜਾਂਦਾ ਹੈ। ਅਮਨਪ੍ਰੀਤ ਸੋਚਦੀ ਹੈ ਵੀ ਇੱਕ ਸਾਲ ਬੀਤ ਚੁੱਕਿਆ ਹੈ ਉਸ ਘਟਨਾ ਨੂੰ, ਹੁਣ ਤਾਂ ਇਹ ਵੀ ਘੱਟ ਸਤਰਕ ਹੋ ਗਏ ਹਨ, ਇਹਨਾਂ ਨੂੰ ਉਮੀਦ ਨਹੀਂ ਹੈ ਵੀ ਅਸੀਂ ਇੱਥੋਂ ਭੱਜ ਜਾਵਾਂਗੇ। ਆਪਣੇ ਨਾਲ ਦੇ ਇੱਕ ਦੋ ਹੋਰ ਤਿਆਰ ਕਰਦੀ ਹੈ। ਕੁਝ ਲੋਕ ਮੁੱਕਰ ਜਾਂਦੇ ਹਨ ਵੀ ਪਿਛਲੀ ਵਾਰ ਜੋ ਹੋਇਆ ਅਸੀਂ ਦੁਬਾਰਾ ਨਹੀਂ ਕਰਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਸਾਡੇ ਨਾਲ ਕੁਝ ਗਲਤ ਭਾਣਾ ਵਾਪਰ ਜਾਵੇ। ਲੇਕਿਨ ਫਿਰ ਵੀ ਇਸ ਨਰਕ ਤੋਂ ਨਿਕਲਣ ਲਈ ਇੱਕ ਦੋ ਲੋਕ ਹੋਰ ਤਿਆਰ ਹਨ। ਦੋਸਤੋ, ਅਮਨਪ੍ਰੀਤ ਆਪਣਾ ਪੂਰਾ ਵਾਹ ਲਗਾ ਦਿੰਦੀ ਹੈ, ਸੋਚਦੀ ਹੈ ਵੀ ਇਸ ਵਾਰ ਕਿਸੇ ਤਰੀਕੇ ਦੇ ਨਾਲ ਬਿਲਕੁਲ ਇੱਥੋਂ ਗਾਇਬ ਹੋ ਜਾਣਾ ਹੈ। ਅਤੇ ਚਲੋ ਜੀ, ਜਿਵੇਂ ਹੀ ਕੰਮ ਕਰਾ ਰਹੇ ਹਨ ਅਤੇ ਅੱਜ ਉਹਨਾਂ ਨੂੰ ਪਤਾ ਲੱਗਿਆ ਹੈ ਵੀ ਕਿਤੇ ਦੂਰ ਸ਼ਹਿਰ ਦੇ ਵਿੱਚ ਕੋਈ ਕੰਮ ਹੈ ਅਤੇ ਉੱਥੇ ਇਹਨਾਂ ਨੂੰ ਲਿਜਾ ਰਹੇ ਹਨ, ਇੱਟਾਂ ਵਗੈਰਾ ਚੱਕਣੀਆਂ ਹਨ। ਦੋਸਤੋ, ਕੁਝ ਲੋਕ ਜਿਹੜੇ ਹਨ ਉੱਥੇ ਨਾਲ ਜਾ ਰਹੇ ਹਨ ਅਮਨਪ੍ਰੀਤ ਦੇ ਅਤੇ ਉਹ ਵੀ ਲੋਕ ਹਨ ਜੋ ਕਿ ਇਸ ਦਾ ਸਮਰਥਨ ਕਰ ਰਹੇ ਹਨ ਵੀ ਆਪਾਂ ਅੱਜ ਭੱਜਾਂਗੇ ਭਾਵੇਂ ਜੋ ਮਰਜ਼ੀ ਹੋ ਜਾਏ। ਦੋਸਤੋ, ਉੱਥੇ ਪਹੁੰਚ ਕੇ ਤਿੰਨੇ ਲੋਕ ਇਕੱਠੇ ਜਾਂਦੇ ਹਨ ਅਤੇ ਕਹਿੰਦੇ ਹਨ ਵੀ ਸਾਨੂੰ ਪਿਸ਼ਾਬ ਆਇਆ ਹੈ, ਅਸੀਂ ਸਾਈਡ ਤੇ ਜਾਵਾਂਗੇ ਅਤੇ ਉੱਥੇ ਜਾ ਕੇ ਅਸੀਂ ਬਾਥਰੂਮ ਕਰਕੇ ਵਾਪਸ ਆ ਜਾਵਾਂਗੇ। ਚਲੋ ਜੀ, ਹੁਣ ਇਹ ਹਾਂ ਭਰ ਦਿੰਦੇ ਹਨ, ਕੋਈ ਗੱਲ ਨਹੀਂ, ਤੁਸੀਂ ਜਾ ਕੇ ਬਾਥਰੂਮ ਕਰ ਆਓ। ਲੇਕਿਨ ਸਾਈਡ ਤੇ ਜਾ ਕੇ, ਕਿਉਂਕਿ ਸ਼ਹਿਰ ਹੈ ਅਤੇ ਇੱਥੇ ਬੜੀ ਭੀੜ ਹੈ ਅਤੇ ਲੱਭਣਾ ਬੜਾ ਮੁਸ਼ਕਲ ਹੈ ਵੀ ਕੌਣ ਕਿੱਧਰ ਭੱਜ ਗਿਆ। ਦੋਸਤੋ, ਉੱਥੇ ਜਾ ਕੇ ਤਿੰਨੇ ਤੈਅ ਕਰਦੇ ਹਨ ਵੀ ਆਪਾਂ ਅਲੱਗ-ਅਲੱਗ ਦਿਸ਼ਾ ਵਿੱਚ ਭੱਜ ਕੇ ਬੱਸ ਸਟੈਂਡ ਤੇ ਮਿਲਾਂਗੇ। ਦੋਸਤੋ, ਉੱਥੇ ਬਾਥਰੂਮ ਕਰਦਿਆਂ ਹੀ ਇੱਕਦਮ ਭੱਜ ਜਾਂਦੇ ਹਨ। ਤਿੰਨੇ ਅਲੱਗ-ਅਲੱਗ ਦਿਸ਼ਾ ਦੇ ਵਿੱਚ ਅਲੱਗ-ਅਲੱਗ ਗਲੀਆਂ ਦੇ ਵਿੱਚ ਭੱਜ ਜਾਂਦੇ ਹਨ। ਉਹਨਾਂ ਵਿੱਚੋਂ ਦੋ ਫੜੇ ਜਾਂਦੇ ਹਨ, ਲੇਕਿਨ ਅਮਨਪ੍ਰੀਤ ਜਿਹੜੀ ਹੈ ਕਿਸੇ ਤਰੀਕਿਆਂ ਨਹੀਂ ਫੜੀਂਦੀ। ਅੱਜ ਉਸ ਨੂੰ ਗੁੰਮ ਹੋਏ ਤਕਰੀਬਨ ਸਾਢੇ ਗਿਆਰਾਂ ਸਾਲ ਹੋ ਚੁੱਕੇ ਹਨ। ਦੋਸਤੋ, ਬੱਸ ਸਟੈਂਡ ਪਹੁੰਚ ਜਾਂਦੀ ਹੈ, ਕਿਸੇ ਬੱਸ ਦੀ ਡਿੱਕੀ ਵਿੱਚ ਬੈਠ ਜਾਂਦੀ ਹੈ, ਨਹੀਂ ਪਤਾ ਬੱਸ ਕਿੱਧਰ ਨੂੰ ਜਾਣੀ ਹੈ, ਲੇਕਿਨ ਗੁਰੂ ਰਾਮਦਾਸ ਤਾਂ ਸੱਚੇ ਪਾਤਸ਼ਾਹ ਉਸਦੇ ਨਾਲ ਹਨ, ਕਿਉਂਕਿ ਉਸਦੇ ਜਾਣ ਮਗਰੋਂ ਉਸਦੀ ਜਿਹੜੀ ਮਾਤਾ ਹੈ ਹਰ ਮੱਸਿਆ ਤੇ ਦਰਬਾਰ ਸਾਹਿਬ ਜਾਂਦੀ ਹੈ, ਗੁਰੂ ਰਾਮਦਾਸ ਅੱਗੇ ਅਰਦਾਸ ਕਰਦੀ ਹੈ ਵੀ ਮਹਾਰਾਜ, ਕਿਸੇ ਤਰੀਕੇ ਮੇਰੀ ਬੱਚੀ ਮੈਨੂੰ ਮਿਲਾ ਦਿਓ ਅਤੇ ਤੁਹਾਡੇ ਦਰ ਤੋਂ ਗਾਇਬ ਹੋਈ ਸੀ, ਇੱਥੇ ਮੈਨੂੰ ਮਿਲ ਜਾਵੇ ਤੇ ਮੈਨੂੰ ਹੋਰ ਕੀ ਚਾਹੀਦਾ ਹੈ, ਸਾਰੀ ਉਮਰ ਤੁਹਾਨੂੰ ਯਾਦ ਕਰਾਂਗੀ, ਤੁਹਾਡੇ ਗੁਣ ਗਾਵਾਂਗੀ। ਜੇਕਰ ਕੋਈ ਹੋਰ ਇੱਥੇ ਔਰਤ ਹੁੰਦੀ ਤਾਂ ਪਤਾ ਨਹੀਂ ਕਿੰਨੇ ਬਾਬੇ ਉਸਨੇ ਗਾਹ ਦੇਣੇ ਸੀ, ਉਸਦਾ ਰੱਬ ਤੋਂ ਯਕੀਨ ਉੱਠ ਜਾਣਾ ਸੀ ਵੀ ਇੱਥੇ ਮੇਰੀ ਬੱਚੀ ਗਾਇਬ ਹੋਈ ਹੈ। ਲੇਕਿਨ ਫਿਰ ਵੀ ਉਸਨੇ ਆਪਣੇ ਯਕੀਨ ਨੂੰ ਡੋਲਿਆ ਨਹੀਂ। ਸ਼ਾਇਦ ਇਹੀ ਕਾਰਨ ਸੀ, ਇਹੀ ਸ਼ਕਤੀ ਸੀ ਜੋ ਕਿ ਅਮਨਪ੍ਰੀਤ ਦੇ ਨਾਲ ਸੀ, ਕਿਉਂਕਿ ਅਮਨਪ੍ਰੀਤ ਦੀ ਮਾਤਾ ਹਰ ਮੱਸਿਆ ਤੇ ਦਰਬਾਰ ਸਾਹਿਬ ਜਾਂਦੀ, ਹਰ ਰੋਜ਼ ਸਵੇਰੇ ਸਵੇਰੇ ਉੱਠ ਕੇ ਗੁਰੂ ਬਾਣੀ ਦਾ ਜਾਪ ਕਰਨਾ, ਸ਼ਾਮ ਨੂੰ ਗੁਰੂ ਬਾਣੀ ਦਾ ਜਾਪ ਕਰਨਾ, ਸਾਰਾ ਦਿਨ ਮੂੰਹ ਜ਼ਬਾਨੀ ਸੁਖਮਨੀ ਸਾਹਿਬ ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਇਹ ਸਭ ਉਸ ਦੀ ਦਿਨ ਕਿਰਿਆ ਸੀ। ਦੋਸਤੋ, ਅਮਨਪ੍ਰੀਤ ਜਿਹੜੀ ਹੈ ਉਹ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ, ਉਸ ਬੱਸ ਦੀ ਡਿੱਕੀ ਵਿੱਚ ਬੈਠੀ ਹੈ ਅਤੇ ਕਈ ਦਿਨਾਂ ਤੱਕ ਉਹ ਬੱਸ ਜਿਹੜੀ ਹੈ ਲੰਬੇ ਰੂਟ ਵਾਲੀ ਚੱਲਦੀ ਰਹਿੰਦੀ ਹੈ। ਮੁੰਬਈ ਪਹੁੰਚ ਚੁੱਕੀ ਹੈ, ਹੁਣ ਆਪਣੇ ਸਥਾਨ ਤੋਂ ਬਹੁਤ ਦੂਰ ਆ ਚੁੱਕੀ ਹੈ। ਉਸ ਨੂੰ ਨਹੀਂ ਸੀ ਅੰਦਾਜ਼ਾ ਵੀ ਇਹ ਕਿੱਧਰ ਜਾ ਰਹੀ ਹੈ। ਹੁਣ ਤਾਂ ਬੱਸ ਉਹ ਜਿੱਧਰ ਵੀ ਜਾ ਰਹੀ ਸੀ, ਲੇਕਿਨ ਉਸ ਨੂੰ ਇਹ ਸੀ ਵੀ ਬਸ ਮੈਨੂੰ ਉੱਥੋਂ ਛੁਟਕਾਰਾ ਮਿਲ ਜਾਵੇ, ਭਾਵੇਂ ਜਿੱਥੇ ਮਰਜ਼ੀ ਚਲੀ ਜਾ, ਉਸ ਤੋਂ ਅੱਗੇ ਮੈਂ ਆਪੇ ਰਾਹ ਲੱਭ ਲਾਂਗੀ ਵੀ ਕਿਸੇ ਤਰੀਕੇ ਨਾਲ ਮੈਂ ਕਿੱਥੇ ਜਾਣਾ ਹੈ। ਦੋਸਤੋ, ਮੁੰਬਈ ਪਹੁੰਚਦਿਆਂ ਪਹੁੰਚਦਿਆਂ ਉਸ ਦੀ ਹਾਲਾਤ ਬਿਲਕੁਲ ਅਧਮਰੀ ਹੋ ਚੁੱਕੀ ਹੈ। ਉਸ ਕੋਲ ਖਾਣ ਨੂੰ ਬਿਲਕੁਲ ਵੀ ਭੋਜਨ ਨਹੀਂ ਹੈ, ਉਸ ਕੋਲੇ ਕੁਝ ਵੀ ਨਹੀਂ ਹੈ, ਨਾ ਹੀ ਪਹਿਨਣ ਵਾਸਤੇ ਢੰਗ ਦੇ ਵਸਤਰ ਹਨ, ਠੰਡ ਲੱਗ ਰਹੀ ਹੈ। ਦੋਸਤੋ, ਉਸ ਕੋਲ ਖਾਣ ਲਈ ਕੁਝ ਵੀ ਨਹੀਂ ਹੈ, ਨਾ ਹੀ ਪਹਿਨਣ ਵਾਸਤੇ ਢੰਗ ਦੇ ਵਸਤਰ ਹਨ, ਠੰਡ ਲੱਗ ਰਹੀ ਹੈ ਅਤੇ ਉੱਥੇ ਬੱਸ ਸਟੈਂਡ ਤੇ ਉਤਰਦੀ ਹੈ। ਕੰਡਕਟਰ ਗਾਲਾਂ ਵੀ ਕੱਢਦਾ ਹੈ ਵੀ ਇੱਥੇ ਡਿੱਕੀ ਵਿੱਚ ਲੁਕੀ ਸੈ, ਅੰਦਰ ਆ ਜਾਂਦੀ, ਮੈਂ ਤੇਰੇ ਕੋਲ ਕਿਹੜਾ ਟਿਕਟ ਲੈਣ ਲੱਗਾ ਸੀ। ਲੇਕਿਨ ਉਸ ਨੂੰ ਪਤਾ ਸੀ ਵੀ ਬਿਨਾਂ ਟਿਕਟ ਤੋਂ ਇਹ ਤਾਂ ਮੈਨੂੰ ਥੱਲੇ ਉਤਾਰ ਦੇਗਾ। ਦੋਸਤੋ, ਸਮਝਦਾਰ ਹੈ ਅਤੇ ਉਸ ਬੱਸ ਸਟੈਂਡ ਤੇ ਉਤਰ ਕੇ ਹੁਣ ਬਾਹਰ ਨੂੰ ਆ ਗਈ ਹੈ। ਦੁਨੀਆ ਬਹੁਤ ਵੱਡੀ ਹੈ, ਉੱਤੋਂ ਇੰਨਾ ਵੱਡਾ ਸ਼ਹਿਰ ਹੈ, ਇਹਨੇ ਭੀੜ ਭੜਾਕੇ ਨੂੰ ਦੇਖ ਕੇ ਬੌਂਦਲ ਜਾਂਦੀ ਹੈ। ਲੇਕਿਨ ਇਸ ਵਾਰ ਸਤਰਕ ਹੈ, ਕਿਸੇ ਵੀ ਹਾਲ ਦੇ ਵਿੱਚ ਉਹਨਾਂ ਬਦਮਾਸ਼ਾਂ ਦੇ, ਉਹਨਾਂ ਗੁੰਡਿਆਂ ਦੇ ਹੱਥ ਕਿਸੇ ਵੀ ਤਰੀਕੇ ਨਾਲ ਲੱਗਣਾ ਨਹੀਂ ਚਾਹੁੰਦੀ। ਉਹ ਫਿਰ ਕੁਝ ਸ਼ਰਨ ਲੱਭਦੀ ਹੈ। ਇੰਨੇ ਵਿੱਚ ਬਚਪਨ ਦੀ ਸਿੱਖ ਯਾਦ ਆਉਂਦੀ ਹੈ ਵੀ ਕੁਝ ਵੀ ਹੋ ਜੇ, ਜੇਕਰ ਕਿਤੇ ਵੀ ਗੁੰਮ ਹੋ ਜਾਵੋ ਤਾਂ ਨੇੜਲੇ ਗੁਰੂ ਘਰ ਚਲੇ ਜਾਵੋ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਵੇਗਾ, ਖਾਣ ਨੂੰ ਚੰਗੇ ਪ੍ਰਸ਼ਾਦੇ ਅਤੇ ਪਹਿਨਣ ਨੂੰ ਵਧੀਆ ਵਸਤਰ ਮਿਲ ਜਾਣਗੇ। ਦੋਸਤੋ, ਨੇੜਲੇ ਗੁਰੂ ਘਰ ਜਾਂਦੀ ਹੈ ਅਤੇ ਮੁੰਬਈ ਸ਼ਹਿਰ ਦੇ ਉਸ ਗੁਰੂ ਘਰ ਦੇ ਵਿੱਚ ਜਾ ਕੇ ਆਪਣੇ ਹਾਲ ਸੁਣਾਉਂਦੀ ਹੈ, ਆਪਣੀ ਸਾਰੀ ਕਹਾਣੀ ਦੱਸ ਦਿੰਦੀ ਹੈ। ਉਹ ਲੋਕ ਉਸ ਦੀ ਹਿੰਮਤ ਤੋਂ ਪ੍ਰਭਾਵਿਤ ਹੁੰਦੇ ਹਨ ਅਤੇ ਕਹਿੰਦੇ ਹਨ, ਕੋਈ ਗੱਲ ਨਹੀਂ ਧੀਏ, ਸਾਡੀ ਵੀ ਧੀ ਹੈ। ਵਧੀਆ ਪਹਿਨਣ ਵਾਸਤੇ ਵਸਤਰ ਦਿੰਦੇ ਹਨ, ਕਿਰਾਇਆ ਦਿੰਦੇ ਹਨ ਅਤੇ ਕਈ ਦਿਨ ਉਸ ਦੀ ਸੇਵਾ ਕਰਦੇ ਹਨ, ਡਾਕਟਰੀ ਇਲਾਜ ਦਿੰਦੇ ਹਨ। ਜਦੋਂ ਲੱਗਦਾ ਹੈ ਵੀ ਇਹ ਹੁਣ ਪੂਰੀ ਠੀਕ ਹੋ ਚੁੱਕੀ ਹੈ ਤਾਂ ਇੱਕ ਸਿੰਘ ਉਸ ਦੇ ਨਾਲ ਜਾਂਦਾ ਹੈ ਅਤੇ ਇੰਨਾ ਕੁ ਯਾਦ ਹੈ ਵੀ ਬਚਪਨ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਮੈਨੂੰ ਮੇਰੇ ਮਾਤਾ ਪਿਤਾ ਲਿਆਇਆ ਕਰਦੇ ਸਨ। ਦੋਸਤੋ, ਨਾਲ ਆ ਜਾਂਦੀ ਹੈ। ਸਿੰਘ ਉਸ ਨੂੰ ਦਰਬਾਰ ਸਾਹਿਬ ਛੱਡ ਕੇ ਵਾਪਸ ਆ ਜਾਂਦਾ ਹੈ ਅਤੇ ਸੋਚਦਾ ਹੈ ਹੁਣ ਇਹ ਆਪੇ ਆਪਣੇ ਮਾਤਾ ਪਿਤਾ ਕੋਲ ਚਲੀ ਜਾਵੇਗੀ। ਦੋਸਤੋ, ਸ਼੍ਰੀ ਦਰਬਾਰ ਸਾਹਿਬ ਪਹੁੰਚ ਚੁੱਕੀ ਹੈ, ਲੇਕਿਨ ਕਈ ਦਿਨ ਬੀਤ ਚੁੱਕੇ ਹਨ ਉਸ ਨੂੰ ਆਪਣੇ ਘਰ ਦਾ ਪਤਾ ਲੱਭਦਿਆਂ ਨੂੰ, ਲੇਕਿਨ ਕੁਝ ਵੀ ਪਤਾ ਨਹੀਂ ਲੱਗ ਰਿਹਾ। ਕਈ ਲੋਕਾਂ ਦੇ ਹਾੜੇ ਕੱਢਦੀ ਹੈ, ਲੇਕਿਨ ਸਭ ਲੋਕ ਐਵੇਂ ਸਮਝਦੇ ਹਨ ਵੀ ਇਹ ਕੋਈ ਭਿਖਾਰਨ ਹੈ, ਸ਼ਾਇਦ ਪੈਸੇ ਮੰਗਣ ਕਰਕੇ ਕਰ ਰਹੀ ਹੈ। ਕਈ ਦਿਨ ਬੀਤ ਚੁੱਕੇ ਹਨ, ਕੱਪੜੇ ਪਾਟੇ ਪੁਰਾਣੇ ਹੋ ਚੁੱਕੇ ਹਨ, ਇੱਕ ਪੁਰਾਣਾ ਜਿਹਾ ਕੰਬਲ ਹੈ। ਜਨਵਰੀ ਦਾ ਮਹੀਨਾ ਹੈ ਅਤੇ ਉਸ ਜਗ੍ਹਾ ਤੇ ਵਿਚਾਰੀ ਇਕੱਲੀ ਬੈਠੀ ਹੈ। ਦੋਸਤੋ, ਉਮਰ ਤਕਰੀਬਨ ਬਾਈ ਸਾਲ ਦੀ ਹੋ ਚੁੱਕੀ ਹੈ ਅਤੇ ਉੱਥੇ ਇੰਤਜ਼ਾਰ ਕਰ ਰਹੀ ਹੈ ਵੀ ਕਦੇ ਮੇਰੇ ਮਾਤਾ-ਪਿਤਾ ਇੱਥੇ ਆਉਣਗੇ। ਅੱਜ ਮੱਸਿਆ ਦਾ ਦਿਨ ਹੈ, ਉਸ ਨੂੰ ਉਮੀਦ ਹੈ ਸ਼ਾਇਦ ਮੇਰੇ ਮਾਤਾ-ਪਿਤਾ ਨੇ ਮੱਸਿਆ ਤੇ ਇੱਥੇ ਆਉਣਾ ਨਾ ਛੱਡਿਆ ਹੋਵੇ ਤਾਂ ਅੱਜ ਸ਼ਾਇਦ ਜ਼ਰੂਰ ਮੈਨੂੰ ਮੇਰੇ ਮਾਤਾ-ਪਿਤਾ ਮਿਲ ਜਾਣਗੇ। ਦੋਸਤੋ, ਪੂਰੀ ਸੁੰਨ ਹੋ ਕੇ ਬੈਠੀ ਹੈ, ਠੰਡ ਬਹੁਤ ਲੱਗ ਰਹੀ ਹੈ ਅਤੇ ਭੋਜਨ ਤਾਂ ਸ਼ਾਇਦ ਉਸਨੇ ਲੰਗਰ ਵਿੱਚੋਂ ਛਕ ਲਿਆ ਸੀ, ਲੇਕਿਨ ਫਿਰ ਵੀ ਤਨ ਤੇ ਢੰਗ ਦੇ ਕੱਪੜੇ ਨਹੀਂ ਹਨ। ਇੱਕ ਕੰਬਲ ਹੈ, ਬਸ ਉਸੇ ਨੂੰ ਵਲੇਟ ਕੇ ਆਪਣੇ ਮਾਤਾ-ਪਿਤਾ ਨੂੰ ਲੱਭਦੀ ਲੱਭਦੀ ਥੱਕ ਚੁੱਕੀ ਹੈ। ਇੱਕ ਜਗ੍ਹਾ ਤੇ ਇੱਕ ਕੋਨੇ ਤੇ ਬਾਹਰ ਸੜਕ ਕਿਨਾਰੇ ਬੈਠ ਗਈ ਹੈ। ਹੁਣ ਇਧਰੋਂ ਜਿਵੇਂ ਆਪਾਂ ਕਹਾਣੀ ਦੇ ਸ਼ੁਰੂ ਵਿੱਚ ਦੱਸਿਆ ਸੀ ਵੀ ਮਾਤਾ-ਪਿਤਾ ਨੂੰ ਉਹ ਅਣਜਾਣ ਕੁੜੀ ਜੋ ਕਿ ਜਾਣੀ ਪਛਾਣੀ ਲੱਗ ਰਹੀ ਹੈ, ਸੜਕ ਕਿਨਾਰੇ ਬੈਠੀ ਹੈ, ਮਿਲ ਜਾਂਦੀ ਹੈ। ਗਲ ਨਾਲ ਲਗਾ ਲੈਂਦੇ ਹਨ, ਰੋ ਪੈਂਦੇ ਹਨ, ਪੁਲਿਸ ਸਟੇਸ਼ਨ ਜਾਂਦੇ ਹਨ, ਇੱਕ ਰਿਪੋਰਟ ਦਰਜ ਕਰਾਉਂਦੇ ਹਨ ਵੀ ਇਸ ਨੂੰ ਕਿਡਨੈਪ ਕੀਤਾ ਸੀ, ਕਿੰਨੇ ਸਾਲਾਂ ਬਾਅਦ ਇੱਥੇ ਆਈ ਹੈ। ਉਹ ਤਾਂ ਰੱਬ ਮਿਹਰਬਾਨ ਸੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਸੀ, ਸਹੀ ਸਲਾਮਤ ਇੱਥੇ ਪਹੁੰਚ ਚੁੱਕੀ ਹੈ। ਕਈ ਕੁੜੀਆਂ ਉੱਥੇ ਮਾਰੀਆਂ ਜਾ ਚੁੱਕੀਆਂ ਹਨ। ਸਭ ਕੁਝ ਬਿਆਨ ਕਰ ਦਿੰਦੀ ਹੈ ਜੋ ਕੁਝ ਉਸਨੇ ਦੇਖਿਆ ਸੀ। ਦੋਸਤੋ, ਰਿਪੋਰਟ ਦਰਜ ਕਰਾਈ ਜਾਂਦੀ ਹੈ ਅਤੇ ਆਪਣੇ ਘਰ ਆ ਜਾਂਦੀ ਹੈ। ਕਈ ਮਹੀਨੇ ਉੱਥੇ ਸੁੱਖ ਨਾਲ ਬਤੀਤ ਕਰਦੀ ਹੈ, ਲੇਕਿਨ ਲੱਗਦਾ ਹੈ ਵੀ ਨਹੀਂ, ਇਹ ਸਭ ਸੁੱਖ ਨਹੀਂ ਹੈ। ਮੈਂ ਜੇਕਰ ਜਿੰਨਾ ਚਿਰ ਆਪਣੇ ਦੋਸਤਾਂ ਨੂੰ ਉੱਥੋਂ ਛੁਡਾ ਨਹੀਂ ਲੈਂਦੀ, ਆਪਣੇ ਵਰਗੇ ਕਈ ਬੱਚਿਆਂ ਨੂੰ ਉੱਥੋਂ ਨਹੀਂ ਲਿਆਉਂਦੀ, ਓਨਾ ਤੀਕਰ ਮੈਨੂੰ ਇੱਥੇ ਜਿਉਣ ਦਾ ਕੋਈ ਅਧਿਕਾਰ ਨਹੀਂ ਹੈ। ਮੈਂ ਉੱਥੋਂ ਬਾਹਰ ਆ ਗਈ ਹਾਂ। ਇਸ ਦਾ ਮਤਲਬ ਇਹ ਥੋੜ੍ਹੀ ਹੈ ਸਭ ਲੋਕ ਬਾਹਰ ਆ ਜਾਣਗੇ। ਮੇਰੇ ਨਾਲ ਦੇ ਦੋਵਾਂ ਨੂੰ ਫੜ ਕੇ ਪਤਾ ਨਹੀਂ ਉਹਨਾਂ ਨੇ ਕਿੰਨਾ ਕੁੱਟਿਆ ਹੋਣਾ, ਪਤਾ ਨਹੀਂ ਜਿਉਂਦੇ ਹੋਣਗੇ ਜਾਂ ਨਹੀਂ। ਪੂਰਾ ਜ਼ੋਰ ਲਗਾਉਂਦੀ ਹੈ ਤੇ ਪੁਲਿਸ ਵਾਲਿਆਂ ਦਾ ਸਾਥ ਦਿੰਦੀ ਹੈ। ਇੱਕ ਐਨ ਜੀ ਓ ਖੋਲ੍ਹ ਲੈਂਦੇ ਹਨ। ਮਾਤਾ ਪਿਤਾ ਉਸ ਨੂੰ ਨਾਲੇ ਤਾਂ ਪੜ੍ਹਾਉਂਦੇ ਲਿਖਾਉਂਦੇ ਹਨ, ਨਾਲ ਹੀ ਖਾਲੀ ਸਮੇਂ ਦੇ ਵਿੱਚ ਐਨ ਜੀ ਓ 'ਚ ਕੰਮ ਕਰਦੀ ਹੈ। ਆਪਣੇ ਵਰਗੇ ਜਿਹੜੇ ਬੰਧੂਆ ਮਜ਼ਦੂਰ ਹਨ, ਜਿਹੜੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਚੁੱਕ ਲਏ ਗਏ ਹਨ, ਜਿਹੜੇ ਕਿ ਕਿਡਨੈਪ ਕਰ ਲਏ ਗਏ ਹਨ, ਉਹਨਾਂ ਬੱਚਿਆਂ ਦੀ ਮਦਦ ਕਰਦੀ ਹੈ। ਕਈ ਬੱਚਿਆਂ ਨੂੰ ਵਾਪਸ ਲਿਆਉਣ ਦਾ ਪੂਰਾ ਪ੍ਰਣ ਕਰ ਲੈਂਦੀ ਹੈ। ਦੋਸਤੋ ਇਸ ਤਰ੍ਹਾਂ ਦੋਸਤੋ ਇਸ ਤਰ੍ਹਾਂ ਅਮਨਪ੍ਰੀਤ ਜਿਹੜੀ ਹੈ ਇੱਕ ਮਿਸਾਲ ਸਾਬਤ ਹੁੰਦੀ ਹੈ। ਕਈ ਚੈਨਲਾਂ ਵਿੱਚ ਉਸ ਦਾ ਇੰਟਰਵਿਊ ਆਉਂਦਾ ਹੈ। ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕਿਵੇਂ ਲੱਗੀ ਅਮਨਪ੍ਰੀਤ ਦੀ ਇਹ ਕਹਾਣੀ, ਕਿਵੇਂ ਲੱਗੀ ਤੁਹਾਨੂੰ ਅਮਨਪ੍ਰੀਤ ਦੀ ਇਹ ਬਹਾਦਰੀ? ਦੱਸੋ ਜੀ ਕਮੈਂਟ ਦੇ ਵਿੱਚ। ਇਹ ਅਮਨਪ੍ਰੀਤ ਦਾ ਆਪ ਦਾ ਜਜ਼ਬਾ ਸੀ ਜਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ? ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ। ਕਮੈਂਟ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ ਜੀ। ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ। ਧੰਨਵਾਦ।